ਸੋਚੋ।
ਰੈਡੀ?
ਸਰ, ਕੱਟਿਓ ਨਾ ਆਪਣੀ।
ਇੱਕ ਮਿੰਟ ਸਰ। ਸਰ, ਅੱਜ ਤੁਸੀਂ ਇੱਥੇ ਇੰਡੀਪੈਂਡੈਂਸ ਡੇ ਸੈਲੀਬ੍ਰੇਟ ਕਰ ਰਹੇ ਹੋ ਤੇ ਇੱਥੇ ਮੈਂ ਦੇਖ ਰਿਹਾ ਕਿ ਸਾਬਕਾ ਸੈਨਿਕ ਵੀ ਕਾਫੀ ਇੱਥੇ ਆਏ ਹੋਏ ਹੈ। ਇਹਦਾ ਮਤਲਬ ਕੀ ਹੈ ਵੀ ਸਾਬਕਾ ਸੈਨਿਕ ਇੱਥੇ ਆਏ ਅੱਜ?
ਅਸੀਂ ਇੱਕ ਸਾ- ਸਾ- ਆਪਣੇ ਸੈਨਿਕ ਪਰਿਵਾਰ ਦੇ ਨਾਲ ਇਹ ਅੱਜ ਇੰਡੀਪੈਂਡੈਂਸ ਡੇ ਸੈਲੀਬ੍ਰੇਟ ਕਰ ਰਹੇ ਹਾਂ। ਇਸ ਦੇ ਵਿੱਚ ਜਿਹੜੇ ਸਾਬ- ਸਾਬਕਾ ਜਿਹੜੇ ਅ, ਸੈਨਿਕ ਹੈਗੇ, ਉਹਨਾਂ ਦੇ ਪਰਿਵਾਰਾਂ ਨਾਲ ਕਰਨ ਦਾ ਸਭ ਤੋਂ ਵੱਡਾ ਜਿਹੜਾ ਹੈਗਾ ਕਾਰਨ ਇਹ ਹੈ ਕਿ ਸੱਚੇ ਅਗਰ ਕੋਈ ਬੰਦੇ ਜਿਨ੍ਹਾਂ ਨਾਲ ਕੀਤਾ ਜਾ ਸਕਦਾ ਹੈਗਾ ਸੈਲੀਬ੍ਰੇਟ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਬਾਰਡਰ ਤੇ ਆਪਣੀ ਜਾਨ ਦਾ ਬਲੀਦਾਨ ਦਿੱਤਾ, ਜਿਨ੍ਹਾਂ ਨੇ ਤ- ਤਪਤੀ ਰੇਤ ਪਾਣੀ ਦੇ ਅੰਦਰ ਤੇ ਉੱਤੇ ਬਰਫਾਂ ਤੇ ਡਿਊਟੀਆਂ ਕੀਤੀਆਂ, ਆਪਣੀ ਫੈਮਿਲੀ ਲਾਈਫ ਆਪਣੀ ਜਿਹੜੀ ਹੈ ਪੂਰੀ ਸੈਕਰੀਫਾਈਸ ਕਰਕੇ ਜਿਹੜਾ ਹੈਗਾ ਇਸ ਦੇਸ਼ ਨੂੰ ਸੁਰੱਖਿਅਤ ਰੱਖ ਕੇ, ਅੱਜ ਇਹਨਾਂ ਦੇ ਬਦੌਲਤ ਜਿਹੜੇ ਹੈ ਅਸੀਂ ਹੈ ਜਿਹੜਾ ਹੈ ਆਰਾਮ ਨਾਲ ਰਹਿ ਰਹੇ ਹਾਂ, ਸੁੱਖ ਸ਼ਾਂਤੀ ਨਾਲ ਰਹਿ ਰਹੇ ਹਾਂ। ਦੂਸਰੇ ਕੋਈ ਦੇਸ਼ ਦੀ ਹਿੰਮਤ ਨਹੀਂ ਹੈ ਕਿ ਸਾਡੀ ਬਾਉਂਡਰੀ ਵੱਲ ਜਾ ਕੇ ਉਹ ਦੇਖ ਸਕੇ। ਤੇ ਇਹ ਜਿਹੜੇ ਸੱਚੇ ਲੋਕ ਹੈ, ਸੁੱਚੇ ਲੋਕ ਹੈ, ਇਹਨਾਂ ਨੂੰ ਅੱਜ ਦੇ ਦਿਨ ਇੱਜ਼ਤ ਦੇਣ ਵਾਸਤੇ ਅਸੀਂ ਸਾਰੇ ਇਹਨਾਂ ਐਕਸ ਸਰਵਿਸਮੈਨ ਔਰ ਸਰਵਿਸਮੈਨ ਦੇ ਨਾਲ ਇਕੱਠਾ ਹੋ ਕੇ ਇਹ ਦਿਨ ਮਨਾ ਰਹੇ ਹਾਂ।
ਬਸ ਠੀਕ ਹੈ ਜੀ ਸਰ। ਕੀ ਨਾਮ ਹੈ?
ਮੈਂ ਵਾਹਿਗੁਰੂ ਸਿੰਘ, ਸਾਬਕਾ ਸਰਪੰਚ ਪਿੰਡ ਜਲਾਲਪੁਰ, ਐਕਸ ਆਰਮੀ ਵੈਲਫੇਅਰ ਕਮੇਟੀ ਸੂਬਾ ਪ੍ਰਧਾਨ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਡਾਕਟਰ ਸਰਬਜੀਤ ਸਿੰਘ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਐਕਸ ਸਰਵਿਸਮੈਨਾਂ ਨੂੰ, ਇਲਾਕੇ ਦੇ ਨੂੰ ਬੁਲਾ ਕੇ ਅੱਜ ਪੰਦਰਾਂ ਅਗਸਤ ਤੇ ਖੁਸ਼ੀ ਵਾਲੇ ਦਿਨ ਸਾਡਾ ਮਾਣ ਸਨਮਾਨ ਕੀਤਾ ਔਰ ਅਸੀਂ ਵੀ ਆਪਸ ਦੇ ਵਿੱਚ ਮਿਲ ਕੇ ਆਪਣੀਆਂ ਜਿਹੜੀਆਂ ਕੋਈ ਗੱਲਾਂ ਬਾਤਾਂ ਫੌਜ ਦੀਆਂ, ਉਹ ਦੁੱਖ ਸੁੱਖ ਜਿਹੜਾ ਉਹ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਮੈਂ ਕਰਦਾ ਔਰ ਅੱਜ ਆਜ਼ਾਦੀ ਦਿਹਾੜੇ ਦੀਆਂ ਮੈਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ, ਸਾਰੀ ਦੁਨੀਆ ਨੂੰ, ਕੁੱਲ ਲੁਕਾਈ ਨੂੰ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ, ਜੈ ਹਿੰਦ ਸਾਥੀਓ, ਆਜ਼ਾਦੀ ਦੇ ਅਠੱਤਰਵੇਂ ਸੁਤੰਤਰਤਾ ਦਿਵਸ ਮੌਕੇ ਜਿਹੜੀ ਰਾਜਪੁਰੇ ਦੀ ਐਨਜੀਓਜ਼ ਹੈ, blood helpline foundation register Rajpura, D B G group Rajpura ਤੇ ਸਮੂਹ ਜਿਹੜੀਆਂ ਖੂਨਦਾਨ ਸੇਵਾ ਦੇ ਵਿੱਚ ਜੁਟੀਆਂ ਹੋਈਆਂ ਮੂਹਰਲੀ ਕਤਾਰ ਦੀਆਂ ਸੰਸਥਾਵਾਂ ਨੇ, ਉਹਨਾਂ ਦੇ ਵਲੰਟੀਅਰ ਤੇ ਮਹਾਨ ਖੂਨਦਾਨੀਆਂ ਨੇ ਪਹੁੰਚ ਕੇ ਆਜ਼ਾਦੀ ਦੇ ਅਠੱਤਰਵੇਂ ਸੁਤੰਤਰਤਾ ਦਿਵਸ ਮੌਕੇ ਸਮਰੀਤਾ ਬਲੱਡ ਸੈਂਟਰ ਵਿਖੇ ਪਹੁੰਚ ਕੇ ਖੂਨਦਾਨ ਕੀਤਾ ਹੈ। ਸੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਲੱਖਾਂ ਕਰੋੜਾਂ ਭਾਰਤੀਆਂ ਜੋ ਆਜ਼ਾਦੀ ਦਾ ਨਿੱਘ ਅੱਜ ਮਾਣ ਰਹੇ ਨੇ, ਉਹਨਾਂ ਨੂੰ ਅਠੱਤਰਵੇਂ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਸਾਡੇ ਮਹਾਨ ਖੂਨਦਾਨੀ ਤੇ ਵਲੰਟੀਅਰ ਤੁਸੀਂ ਵੇਖ ਰਹੇ ਹੋ, ਉਹਨਾਂ ਨੇ ਆਜ਼ਾਦੀ ਦਿਵਸ ਨੂੰ ਖਾਸ ਬਣਾਉਂਦੇ ਹੋਏ ਸਮਰੀਤਾ ਬਲੱਡ ਸੈਂਟਰ ਵਿਖੇ ਪਹੁੰਚ ਕੇ ਖੂਨਦਾਨ ਕੀਤਾ ਹੈ। ਸੋ ਮੈਂ ਸਾਰੀ ਸਮੁੱਚੀ ਟੀਮ ਦਾ, ਮਹਾਨ ਖੂਨਦਾਨੀਆਂ ਤੇ ਸਾਡੇ ਸਾਬਕਾ ਫੌਜੀ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਆਜ਼ਾਦ ਦੇਸ਼ ਦਾ ਨਿੱਘ ਮਾਣ ਰਹੇ ਹਾਂ, ਜਿਨ੍ਹਾਂ ਦੀ ਸ਼ਹਾਦਤਾਂ ਕਰਕੇ, ਕੁਰਬਾਨੀਆਂ ਕਰਕੇ ਦੇਸ਼ ਅੱਜ ਸੁਰੱਖਿਅਤ ਹੈ ਤੇ ਕਰੋੜਾਂ ਭਾਰਤੀ ਆਪਣਾ ਬਲੀਦਾਨ ਦੇ ਕੇ ਆਪਣੇ ਦੇਸ਼ ਦੀ ਆਨ ਬਾਨ ਸ਼ਾਨ ਨੂੰ ਸੁਰੱਖਿਅਤ ਰੱਖਿਆ ਹੈ। ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤਾਂ ਸਾਡੀ ਟੀਮ ਜਿਹੜੀ blood helpline foundation register Rajpura, Krantiveer youth club Parao, mission ਲਾਲੀ ਤੇ ਹਰਿਆਲੀ, ਜੋ ਪਿਛਲੇ ਲੰਮੇ ਸਮੇਂ ਤੋਂ ਖੂਨਦਾਨ ਸੇਵਾਵਾਂ ਤੇ ਪੰਜਾਬ ਪੱਧਰ ਤੇ ਮਹਾਨ ਖੂਨਦਾਨੀਆਂ ਨੂੰ, ਡੋਨਰਜ਼ ਮੋਟੀਵੇਟਰ ਨੂੰ ਪ੍ਰੇਰਿਤ ਕਰਕੇ ਜਿੱਥੇ ਵਾਤਾਵਰਨ ਹੋ ਚੁੱਕੇ ਪਲੀਤ ਨੂੰ ਸੰਭਾਲਣ ਦਾ ਅਨੇਕਾਂ ਯਤਨ ਕਰ ਰਹੇ ਹਾਂ, ਉੱਥੇ ਖੂਨਦਾਨ ਕਰਕੇ ਮਨੁੱਖੀ ਜਾਨਾਂ ਬਚਾਉਣ ਦੀ ਜੋ ਸਾਡੀ ਮੁਹਿੰਮ ਹੈ, ਉਹ ਸਾਡੀ ਟੀਮ ਨਿਭਾ ਰਹੀ ਹੈ। ਤੇ ਉਹਦੇ ਵਿੱਚ ਜਿਹੜੀ ਸਾਡੀ ਟੀਮ ਹੈ, ਜਾਂ ਵਿਕਟਰ ਜੀ, ਡਾਕਟਰ ਸਤੀਸ਼ ਮਾਝੀ ਜੀ, ਅਮਨ ਜੀ, ਵਿਜੇ ਕੁਮਾਰ ਜੀ, ਸੁਰੇਸ਼ ਮੁਖੇਜਾ, ਜਿੰਨੀ ਵੀ ਸਮੁੱਚੀ ਟੀਮ ਹੈ, ਉਹ ਕੈਂਸਰ ਤੋਂ ਪੀੜਤ ਜਿਹੜੇ ਮਰੀਜ਼ ਹੈ, ਥੈਲੇਸੀਮੀਆ ਤੋਂ ਪੀੜਤ ਜਿਹੜੇ ਮਰੀਜ਼ ਹੈ, ਸਾਡੇ ਭੈਣਾਂ ਦੇ ਡਿਲੀਵਰੀ ਕੇਸ, ਐਕਸੀਡੈਂਟ ਕੇਸਾਂ ਦੇ ਵਿੱਚ ਇਹ ਜਿਹੜਾ ਖੂਨ ਹੈ ਜਾਨਾਂ ਬਚਾਉਣ ਦੇ ਵਿੱਚ ਸਹਾਈ ਹੁੰਦਾ ਹੈ। ਸੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਨੌਜਵਾਨਾਂ ਨੂੰ ਕਿ ਜਿੱਥੋਂ ਜਿੱਥੋਂ ਤੱਕ ਸਾਡੀ ਆਵਾਜ਼ ਪਹੁੰਚਦੀ ਹੈ ਸਾਡੀ ਸੰਸਥਾ ਦੀ, ਖੂਨਦਾਨ ਕਰਨ ਲਈ ਅੱਗੇ ਆਓ ਤਾਂ ਕਿ ਸਮਾਂ ਰਹਿੰਦਿਆਂ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ। ਧੰਨਵਾਦ।